ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਇੱਕ ਨਵੀਂ ਕਿਤਾਬ ਪੰਜਾਬੀ ਦੇ ਵਿੱਚ ਛਪ ਕੇ ਆਈ ਹੈ, ਜਿਹਦਾ ਸਿਰਲੇਖ ਹੈ ਸਿੱਖ ਕੌਮਵਾਦ ਦਾ ਸੰਕਲਪ। ਮੁੱਖ ਸਿਰਲੇਖ ਸਿੱਖ ਕੌਮਵਾਦ ਦਾ ਸੰਕਲਪ, ਨਾ ਹਮ ਹਿੰਦੂ ਨਾ ਮੁਸਲਮਾਨ। ਇਹ ਜਿਹੜੀ ਕਿਤਾਬ ਹੈ, ਇਸ ਦੀ ਕੀ ਅਹਿਮੀਅਤ ਹੈ, ਇਹ ਕਿਸ ਤਰ੍ਹਾਂ ਲਿਖੀ ਗਈ, ਕਿਹੜੇ ਗੱਲਾਂ ਨੂੰ ਇਹ ਸੰਬੋਧਨ ਹੁੰਦੀ ਹੈ ਤੇ ਇਹਦਾ ਸਾਡੇ ਸੰਘਰਸ਼ ਨਾਲ, ਸਾਡੇ ਭਵਿੱਖ ਨਾਲ, ਸਾਡੀ ਹੋਣੀ ਨਾਲ ਤੇ ਸਾਡੇ ਇਤਿਹਾਸ ਨਾਲ ਇਹਦਾ ਕੀ ਸੰਬੰਧ ਬਣਦਾ ਹੈ, ਇਹ ਸਾਰੇ ਮਸਲੇ ਨੇ ਜਿਨ੍ਹਾਂ ਬਾਰੇ ਬਹੁਤ ਲੰਮੀ ਚਰਚਾ ਦੀ ਲੋੜ ਹੈ। ਅਜਿਹੀ ਲੰਮੀ ਚਰਚਾ ਲੜੀਵਾਰ ਹੀ ਹੋ ਸਕਦੀ ਹੈ, ਇੱਕੋ ਵਾਰ ਨਹੀਂ। ਸੋ ਮੈਂ ਇਹ ਕਿਤਾਬ ਪੂਰੀ ਪੜ੍ਹੀ, ਨਿੱਠ ਕੇ ਪੜ੍ਹੀ, ਖੁੱਭ ਕੇ, ਤੇ ਉਸ ਤੋਂ ਬਾਅਦ ਮੇਰਾ ਜੀਅ ਕੀਤਾ ਕਿ ਇਹਦੇ ਬਾਰੇ ਇੱਕ ਲੜੀਵਾਰ ਚਰਚਾ ਕੀਤੀ ਜਾਵੇ, ਨੰਬਰ ਆਫ ਵੀਡੀਓਜ਼ ਜਿਵੇਂ ਸੀਰੀਜ਼ ਹੁੰਦੀਆਂ। ਸੋ ਅੱਜ ਮੈਂ ਸਿਰਫ ਇਸ ਕਿਤਾਬ ਦਾ ਇੱਕ ਜਾਣ ਪਛਾਣ ਜਿਹੜੀ ਹੁੰਦੀ ਹੈ, ਸਿਰਫ ਉਹ ਇੱਥੋਂ ਸ਼ੁਰੂ ਕਰਦੇ ਹਾਂ ਆਪਾਂ। ਇਹ ਕਿਤਾਬ ਕੀ ਹੈ, ਕਿਹੜੇ ਮਸਲੇ ਨੂੰ ਐਡਰੈਸਡ ਹੈ। ਪਰ ਸਭ ਤੋਂ ਪਹਿਲਾਂ ਇਹਦੇ ਲੇਖਕ ਬਾਰੇ। ਲੇਖਕ ਇਹਦੇ ਅਵਤਾਰ ਸਿੰਘ ਹੈ, ਜਿਹਨੂੰ ਜਿਹੜੇ ਪੋਲੀਟੀਕਲੀ ਜਾਗਰੂਕ ਲੋਕ ਹੈ, ਸਿੱਖ ਹੈ, ਉਹ ਤਾਂ ਜਾਣਦੇ ਹੋਣਗੇ, ਪਰ ਆਮ ਜਨਤਾ ਨੂੰ ਸ਼ਾਇਦ ਨਹੀਂ ਪਤਾ ਹੋਣਾ। ਸੋ ਇਸ ਕਰਕੇ ਮੈਂ ਪਹਿਲਾਂ ਥੋੜ੍ਹੀ ਜਿਹੀ ਜਾਣ ਪਛਾਣ ਲੇਖਕ ਦੀ ਵੀ ਕਰਵਾਉਣੀ ਚਾਹੁੰਦਾ। ਅਵਤਾਰ ਸਿੰਘ ਉਹਨਾਂ ਨੌਜਵਾਨਾਂ ਚੋਂ ਸੀ ਜਿਹੜੇ 1984 ਦੇ ਘੱਲੂਘਾਰੇ ਤੋਂ ਬਾਅਦ ਝੰਜੋੜੇ ਗਏ। ਉਸ ਮੌਕੇ ਹੀ, ਉਸ ਤੋਂ ਬਾਅਦ ਸ਼ਾਇਦ 85-86 ਦੇ ਵਿੱਚ ਰੋਪੜ ਕਾਲਜ 'ਚ ਪੜ੍ਹਦਾ ਸੀ। ਇਹਦਾ ਪਿੰਡ ਵੀ ਉੱਥੇ ਰੋਪੜ ਦੇ ਵਿੱਚ ਹੀ ਹੈ, ਇਹਦਾ ਪਿੰਡ ਵਿੱਚ ਹੀ ਆ ਗਿਆ ਹੁਣ ਸ਼ਹਿਰ ਦੇ। ਤੇ ਉੱਥੇ ਕਾਲਜ ਦੇ ਵਿੱਚ ਪੜ੍ਹਦਾ ਸੀ ਤੇ ਉਸੇ ਮੌਕੇ ਹੀ ਭਾਈ ਬਲਵਿੰਦਰ ਸਿੰਘ ਜਟਾਣਾ ਵੀ ਉੱਥੇ ਹੀ ਪੜ੍ਹਦਾ ਸੀ ਤੇ ਉਸ ਨੂੰ ਵੀ, ਉਹਦੇ ਨਾਲ ਵੀ ਜਾਣ ਪਛਾਣ ਹੋਈ। ਉਹਨੂੰ ਨਾਲ ਦੇ ਸਿੰਘ ਨਿੱਕਾ ਸਿੰਘ ਹੀ ਕਹਿੰਦੇ ਹੁੰਦੇ ਸੀ ਉਦੋਂ ਬਲਵਿੰਦਰ ਸਿੰਘ ਜਟਾਣਾ ਨੂੰ। ਉਹ ਤਾਂ ਫਿਰ ਸਿੱਧੂ ਮੂਸੇਵਾਲੇ ਦੇ ਗੀਤ ਨੇ, ਜਿਹੜਾ SYL ਵਾਲਾ ਗੀਤ ਸੀ, ਉਹਨੂੰ ਲੋਕਾਂ ਦੇ ਵਿੱਚ ਇੱਕ ਚਰਚਾ ਦਾ ਵੀ ਬਣਾਇਆ, ਜਿਹਤੇ ਚਰਚਾ ਹੋਈ ਤੇ ਜਿਹਦਾ ਨਤੀਜਾ ਇਹ ਨਿਕਲਿਆ ਕਿ ਉਹਦੀ ਫੋਟੋ ਸ਼ਹੀਦ ਦੀ, ਇੱਕ ਵੱਡਾ ਉਹਨੂੰ ਮਾਣ ਬਖਸ਼ਿਆ ਗਿਆ ਵੀ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿੱਚ ਸਿੱਖ ਅਜਾਇਬ ਘਰ ਵਿੱਚ ਉਹਦੀ ਫੋਟੋ ਲੱਗੀ। ਸੋ ਉਹਦਾ ਇਹਨੂੰ ਸਾਥ ਮੰਨਣ ਦਾ ਇੱਕ ਮੁੱਢ ਦੇ ਵਿੱਚ ਹੀ ਉਹ ਮੌਕਾ ਮਿਲਿਆ। ਉਸ ਤੋਂ ਬਾਅਦ ਲਹਿਰ ਦੇ ਵਿੱਚ ਸਰਗਰਮ ਹੋ ਗਿਆ, ਖਾੜਕੂ ਸੰਘਰਸ਼ ਦੇ ਵਿੱਚ, ਮੁੱਢਲੇ ਦੌਰ ਦੇ ਵਿੱਚ ਹੀ। ਤੇ ਫਿਰ ਜਿਵੇਂ ਵਾਪਰਦਾ ਹੁੰਦਾ ਹੈ, ਅਖੀਰ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਹੋ ਗਿਆ। ਫਿਰ ਤਸ਼ੱਦਦ ਬਹੁਤ ਜ਼ਿਆਦਾ ਉਹ ਝੱਲਣਾ ਪਿਆ, ਫਿਰ ਜੇਲ੍ਹ 'ਚ ਰਹਿਣਾ ਪਿਆ। ਤੇ ਜੇਲ੍ਹ ਤੋਂ ਬਾਹਰ ਆ ਕੇ ਫਿਰ ਇਸ ਨੇ ਇੱਕ, ਜਿਵੇਂ ਕਿ ਅਕਸਰ ਬੰਦੇ ਕਰਦੇ ਨੇ ਕਿ ਕੁਛ ਨਾ ਕੁਛ ਰੁਜ਼ਗਾਰ ਦਾ ਵਸੀਲਾ ਕੀਤਾ ਜਾਵੇ ਤੇ ਖਾਸ ਕਰਕੇ ਆਪਦੇ ਸ਼ੌਕ ਦੀ ਪੂਰਤੀ ਵੀ, ਰੁਚੀ ਜੋ ਸੀਗੀ, ਕਿਉਂਕਿ ਰੁਚੀ ਇਹਦੀ ਮੁੱਢ ਤੋਂ ਹੀ, ਮੈਂ ਇਹਨਾਂ ਨੂੰ ਉਦੋਂ ਤੋਂ ਹੀ ਜਾਣਦਾ ਅਵਤਾਰ ਸਿੰਘ ਨੂੰ, ਜਦੋਂ ਇਹ ਕਾਲਜ 'ਚ ਪੜ੍ਹਦਾ ਹੁੰਦਾ ਸੀ। ਤੇ ਉਦੋਂ ਸਾਡਾ ਪੈਗਾਮ ਗਰੁੱਪ ਦੇ ਇਹ ਕਾਫੀ ਮਤਲਬ ਹਮਾਇਤੀ ਵੀ ਸੀਗੇ, ਮਿਲਦੇ ਗਿਲਦੇ ਰਹਿੰਦੇ ਸੀ। ਤੇ ਇਹਨੇ ਫਿਰ ਜਦੋਂ ਇਹ ਪੱਤਰਕਾਰ ਬਣਿਆ, ਜੇਲ੍ਹ ਤੋਂ ਬਾਹਰ ਆ ਕੇ ਅਜੀਤ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਸਬ ਐਡੀਟਰ ਦੇ ਤੌਰ ਤੇ। ਪਰ ਰੁਚੀ ਪੜ੍ਹਨ ਦੀ, ਮਸਲਿਆਂ ਨੂੰ ਜਾਣਨ ਦੀ ਉਹ ਪਹਿਲਾਂ ਤੋਂ ਹੀ ਸੀ। ਸੋ ਉਹਦੇ ਵਿੱਚ ਫਿਰ ਇਹਨੂੰ ਹੋਰ ਮੌਕਾ ਮਿਲਿਆ, ਦੇਖਿਆ, ਪੋਲੀਟਿਕਸ ਨੂੰ ਵੀ ਸਮਝਿਆ, ਸਾਰਾ ਕੁਛ ਬੜੇ ਵਰਤਾਰੇ ਸਮਝੇ। ਫਿਰ ਅਖੀਰ ਨੂੰ ਪਰਿਵਾਰ ਸਮੇਤ ਇਹ ਪ੍ਰਵਾਸ ਕਰ ਗਏ ਇੰਗਲੈਂਡ। ਇਹ ਸ਼ਾਇਦ 2000 ਦੇ ਨੇੜ ਦੀ ਗੱਲ ਹੈ, ਅੱਜ ਤੋਂ 25 ਕੁ ਸਾਲ ਪਹਿਲਾਂ ਇਹ ਫਿਰ ਇੰਗਲੈਂਡ ਚਲੇ ਗਏ ਸੀ। ਤੇ ਫਿਰ ਮੇਰਾ ਮੇਲ ਜੋਲ ਉੱਥੇ ਵੀ ਹੁੰਦਾ ਰਿਹਾ ਅਵਤਾਰ ਸਿੰਘ ਨਾਲ। ਉੱਥੇ ਜਾ ਕੇ ਫਿਰ ਇਸ ਨੇ ਪਿਛਲੇ ਕੁਝ ਸਾਲਾਂ ਤੋਂ ਇੱਕ ਸਿਸਟੇਮੈਟਿਕਲੀ, ਜਿਵੇਂ ਹੁੰਦਾ ਨਾ ਅਧਿਐਨ ਕਰਨਾ, ਕਿ ਇੱਕ ਵਿਸ਼ਾ ਚੁਣ ਲਿਆ ਵੀ ਕੌਮਵਾਦ ਦਾ ਜਿਹੜਾ ਮਸਲਾ ਹੈ, ਇਹ ਬਹੁਤ ਜ਼ਿਆਦਾ ਅਹਿਮ ਮਸਲਾ ਹੈ ਅਜੋਕੇ ਸਮੇਂ ਦਾ। ਕਿਉਂਕਿ ਇਹਨੇ ਲੇਖਕ ਨੇ ਖੁਦ ਇਹ ਲਿਖਿਆ ਤੇ ਗੱਲ ਵੀ ਠੀਕ ਹੈ, ਉਹ ਕਹਿੰਦਾ ਵੀ ਮਨੁੱਖੀ ਇਤਿਹਾਸ ਦੇ ਵਿੱਚ ਹੋਰ ਕਿਸੇ ਵਿਚਾਰਧਾਰਾ ਨੇ ਮਨੁੱਖ ਦੀ ਇੰਨੀ ਵਫਾਦਾਰੀ ਦਾ, ਵਫਾ ਦਾ ਜਿਹੜੀ ਇੰਨੀ ਹਾਸਲ ਨਹੀਂ ਕੀਤੀ ਜਿੰਨੀ ਕੌਮਵਾਦ ਦੇ ਸੰਕਲਪ ਨੇ ਜਾਂ ਸਿਧਾਂਤ ਨੇ ਕੀਤੀ ਹੈ। ਮਤਲਬ ਇਹ ਇੱਕ ਅਜਿਹੀ ਵਿਚਾਰਧਾਰਾ ਹੈ ਵੀ ਜਿਹੜੀ ਦੁਨੀਆ ਦੇ ਹਰ ਕੋਨੇ ਤੱਕ ਪਹੁੰਚੀ, ਹੋਰ ਕੋਈ ਵੀ ਵਿਚਾਰਧਾਰਾ ਇਸ ਪੱਧਰ ਤੱਕ ਨਹੀਂ ਗਈ ਵੀ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚ ਗਈ ਹੋਵੇ। ਤੇ ਉਸ ਵਿਚਾਰਧਾਰਾ ਦਾ ਇਹਨੇ ਮਤਲਬ ਜੋ ਲਿਖਿਆ, ਹੋਰ ਕਿਸੇ ਵੀ ਵਿਚਾਰਧਾਰਾ ਨੇ ਸੰਸਾਰ ਦੇ ਨਕਸ਼ੇ ਉੱਤੇ ਅਤੇ ਸਾਡੀ ਪਛਾਣ ਬਾਰੇ ਸਮਝ ਉੱਤੇ ਇੰਨੇ ਗਹਿਰੇ ਨਿਸ਼ਾਨ ਨਹੀਂ ਛੱਡੇ ਜਿੰਨੇ ਕੌਮਵਾਦ ਦੇ ਸੰਕਲਪ ਨੇ। ਸੋ ਇੱਥੋਂ ਫਿਰ ਇਸ ਨੇ ਸਟੱਡੀ ਕਰਨਾ ਸ਼ੁਰੂ ਕੀਤਾ। ਸਿੱਖ ਸੰਘਰਸ਼ 'ਚ ਪਹਿਲਾਂ ਹੀ ਰੁਚੀ ਸੀ, ਫਿਰ ਲੱਗਿਆ ਇਹਨੂੰ ਜਦੋਂ ਇਸ ਤਰ੍ਹਾਂ ਦੀ ਕੋਈ ਕਿਤਾਬ ਆਉਂਦੀ ਹੈ ਵੱਡੀ ਸਿਧਾਂਤਕ ਬੋਝਲ ਮਸਲੇ ਬਾਰੇ, ਉਹ ਕਿਸੇ ਸ਼ੌਕ ਦੀ ਪੂਰਤੀ 'ਚੋਂ ਤਾਂ ਆਉਂਦੀ ਨਹੀਂ ਹੁੰਦੀ, ਉਹ ਮੌਕੇ ਦੀ ਲੋੜ 'ਚੋਂ ਉੱਭਰਦੀ ਹੈ ਤੇ ਉਹ ਲੋੜ ਦਾ ਹੁੰਗਾਰਾ ਹੁੰਦੀ ਹੈ। ਸੋ ਅਵਤਾਰ ਸਿੰਘ ਨੂੰ ਪਿਛਲੇ ਸਮੇਂ 'ਚ ਇਹ ਮਹਿਸੂਸ ਹੋਇਆ ਕਿ ਸਿੱਖ ਕੌਮ ਜੂਝ ਰਹੀ ਹੈ, ਲਗਾਤਾਰ ਜੂਝ ਰਹੀ ਹੈ, ਬੜਾ ਸਟੈਮਨਾ ਦਿਖਾਇਆ ਜੂਝਣ ਦਾ ਤੇ ਜਜ਼ਬਾ ਵੀ ਬਹੁਤ ਹੈ ਲੜਨ ਦਾ, ਪਰ ਜੰਗਾਂ ਜਿਹੜੀਆਂ ਉਹ ਇਕੱਲੇ ਜਜ਼ਬੇ ਨਾਲ ਨਹੀਂ ਜਿੱਤੀਆਂ ਜਾ ਸਕਦੀਆਂ, ਲੜੀਆਂ ਜਾ ਸਕਦੀਆਂ, ਜਿੱਤੀਆਂ ਨਹੀਂ ਜਾ ਸਕਦੀਆਂ। ਉਹਦੇ ਵਾਸਤੇ ਤੁਹਾਨੂੰ ਸਿਧਾਂਤਕ ਸਪਸ਼ਟਤਾ ਬਹੁਤ ਜ਼ਰੂਰੀ ਹੈ। ਸੋ ਇਹ ਲੱਗਿਆ ਅਵਤਾਰ ਸਿੰਘ ਨੂੰ ਕਿ ਸਾਡੇ ਕੌਮ ਦੇ ਵਿੱਚ, ਸਾਡੇ ਖਾਸ ਕਰਕੇ ਵਿਦਵਾਨ ਵਰਗ ਦੇ ਵਿੱਚ ਜਿਸ ਕਿਸਮ ਦੀ ਸਿਧਾਂਤਕ ਸਪਸ਼ਟਤਾ ਚਾਹੀਦੀ ਸੀ ਇਸ ਮਸਲੇ ਬਾਰੇ, ਇਹ ਮਸਲਾ ਕੋਈ ਐਵੇਂ ਜੇ ਨਹੀਂ, ਮਤਲਬ ਕੋਈ ਸੈਕੰਡਰੀ ਕਿਸਮ ਦਾ ਹੋਵੇ, ਇਹਦੇ ਨਾਲ ਸਾਡੀ ਸਾਰੀ ਹੋਣੀ, ਸਾਰਾ ਭਵਿੱਖ ਜੁੜਿਆ ਹੋਇਆ ਹੈ। ਜ਼ਿੰਦਗੀ ਮੌਤ ਦਾ ਮਸਲਾ ਜਿਵੇਂ ਹੁੰਦਾ ਨਾ, ਇੱਕ ਸਵਾਲ ਉਹ ਬਣਿਆ ਹੋਇਆ ਹੈ ਵੀ ਜੇ ਅਸੀਂ ਆਜ਼ਾਦ ਹੋਣਾ, ਰੀਝ ਹੈ ਆਜ਼ਾਦੀ ਦੀ, ਜਜ਼ਬਾ ਵੀ ਹੈ, ਪਰ ਜੇ ਆਜ਼ਾਦ ਹੋਣਾ ਤਾਂ ਇੱਕ ਰੋਡ ਮੈਪ ਕਲੀਅਰ ਹੋਣਾ ਚਾਹੀਦਾ, ਤੁਹਾਨੂੰ ਨਕਸ਼ਾ ਸਾਫ਼ ਹੋਣਾ ਚਾਹੀਦਾ, ਉਹਦੇ ਵਾਸਤੇ ਸਿਧਾਂਤਕ ਸਪਸ਼ਟਤਾ ਹੋਣੀ ਚਾਹੀਦੀ ਹੈ। ਸੋ ਉਹ ਸਿਧਾਂਤਕ ਸਪਸ਼ਟਤਾ ਮਹਿਸੂਸ ਹੋਈ ਕਿ ਜਿਸ ਪੱਧਰ ਦੀ ਚਾਹੀਦੀ ਸੀ ਤੇ ਚਾਹੀਦੀ ਹੈ ਉਹ ਨਹੀਂ। ਤੇ ਇਸ ਕਰਕੇ ਜਿਹੜਾ ਇਸ ਕਿਤਾਬ ਦਾ ਮਕਸਦ ਪਾਠਕ ਦੇ ਅੰਦਰ ਉਸ ਕਿਸਮ ਦੀ ਜਿਹੜੀ ਸਮਝ ਨਿਖਾਰੀ ਜਾਵੇ, ਤੇ ਜਿਹਦੇ ਕਰਕੇ ਉਹਨੇ ਕੀਤਾ ਕੀ ਹੈ ਕਿ ਤਕਰੀਬਨ ਇਸ ਮਸਲੇ ਬਾਰੇ ਸਿੱਖ ਕੌਮਵਾਦ ਜਾਂ ਉਂਝ ਪਹਿਲਾਂ ਕੌਮਵਾਦ ਦਾ ਸੰਕਲਪ ਕੀ ਹੈ, ਇਸ ਨੂੰ ਸਿਧਾਂਤਕ ਤੌਰ ਤੇ ਬੜਾ ਡੀਲ ਕੀਤਾ ਹੈ, ਬੜੀ ਵਿਆਖਿਆ ਵਿੱਚ ਜਾ ਕੇ ਕੀਤਾ ਹੈ। ਮੇਰਾ ਖਿਆਲ ਹੈ ਕਿ ਉਸਨੇ ਪਿਛਲੀਆਂ 200-250 ਸਦੀਆਂ 'ਚ ਇਸ ਮਸਲੇ ਬਾਰੇ ਕਿਸੇ ਵੀ ਦੁਨੀਆ ਦੇ ਵੱਡੇ ਚਿੰਤਕਾਂ ਨੇ ਕੁਝ ਲਿਖਿਆ ਜਾਂ ਉਹਨਾਂ ਦੀ ਕੋਈ ਕਿਤਾਬ ਆਈ ਹੈ, ਉਹਨਾਂ ਦੇ ਲੇਖ ਆਏ ਨੇ, ਉਹ ਸਾਰਿਆਂ ਤੇ ਨਜ਼ਰ ਮਾਰੀ ਹੈ। ਇਕੱਲੀ ਨਜ਼ਰ ਨਹੀਂ ਮਾਰੀ, ਉਹਨਾਂ ਨੂੰ ਮਤਲਬ ਪੂਰਾ ਸਮਝਣ ਦਾ ਯਤਨ ਕੀਤਾ ਡੂੰਘਾ ਉਤਰ ਕੇ। ਤੇ ਉਹਦੇ ਵਿੱਚ ਫਿਰ ਇਹ ਕਿਤਾਬ ਦੇ ਵਿੱਚ ਉਹਨਾਂ ਦੇ ਬਹੁਤ ਹਵਾਲੇ ਦਿੱਤੇ ਨੇ, ਜਿਹਦੇ ਕਰਕੇ ਕਿਤਾਬ ਦਾ ਆਕਾਰ ਕਾਫੀ ਵੱਡਾ ਬਣਿਆ। ਮਤਲਬ ਤਕਰੀਬਨ ਇਹ ਕਹਿ ਲਓ ਕਿ ਇਹ ਇੱਕ ਹਿਸਾਬ ਨਾਲ 450 ਸਫ਼ੇ ਤੱਕ ਕਿਤਾਬ ਦਾ ਸਾਈਜ਼ ਬਣ ਗਿਆ ਤੇ ਕਾਫੀ ਚੈਪਟਰ ਨੇ ਇਹਦੇ, ਇੱਕ ਨਹੀਂ, ਅੱਡ ਅੱਡ ਇਹਦੇ ਚੈਪਟਰ ਬਣਾ ਕੇ ਗਾਹਾਂ ਫਿਰ ਉਹਦੇ ਵਿੱਚ ਅੱਡ ਅੱਡ ਮਸਲੇ ਡਿਸਕਸ ਕੀਤੇ ਗਏ ਨੇ। ਤੇ ਸਭ ਤੋਂ ਪਹਿਲਾ ਸਵਾਲ ਹੈ ਵੀ ਕਿ ਕੌਮਵਾਦ ਹੁੰਦਾ ਕੀ ਹੈ, ਉਦੋਂ ਵੀ ਬੇਸਿਕ ਸਵਾਲ, ਕੌਮ ਕੀ ਹੁੰਦੀ ਹੈ, ਕੌਮ ਦੀ ਪਰਿਭਾਸ਼ਾ ਕੀ ਹੈ, ਜਿਹਨੂੰ ਸਕੋਲਰਾਂ ਨੇ ਪਿਛਲੇ 300 ਸਾਲਾਂ 'ਚ ਆਪੋ ਆਪਣੇ ਢੰਗਾਂ ਨਾਲ ਪਰਿਭਾਸ਼ਿਤ ਕੀਤਾ ਹੈ, ਉਹ ਕੀ ਹੈ, ਉਹਦੇ ਬਾਰੇ ਇਹਨੇ ਕੋਈ ਚੀਜ਼ ਛੱਡੀ ਨਹੀਂ। ਜਿਹੜੇ ਅਹਿਮ ਪ੍ਰੋਮੀਨੈਂਟ ਜੋ ਸਕਾਲਰ ਹੈ ਦੁਨੀਆ ਦੇ, ਉਹਨਾਂ ਨੇ ਜੋ ਵੀ ਲਿਖਿਆ ਇਸ ਮਸਲੇ ਬਾਰੇ, ਉਹ ਸਾਰਾ ਲਿਆਂਦਾ। ਸੋ ਕੌਮ ਦਾ ਧਰਮ ਨਾਲ ਕੀ ਸੰਬੰਧ ਹੈ, ਕੌਮ ਦਾ ਸੱਭਿਆਚਾਰ ਨਾਲ ਕੀ ਸੰਬੰਧ ਹੈ, ਕੌਮ ਦਾ ਇਤਿਹਾਸ ਨਾਲ ਕੀ ਸੰਬੰਧ ਹੈ, ਤੇ ਸਭ ਤੋਂ ਅਹਿਮ ਕੌਮ ਦਾ ਧਰਤੀ ਨਾਲ ਕੀ ਸੰਬੰਧ ਹੈ, ਜਿਹੜਾ ਤੁਹਾਡਾ ਹੋਮਲੈਂਡ ਹੈ ਨਾ, ਵੀ ਉਹਦੇ ਨਾਲ ਕੀ ਸੰਬੰਧ ਹੈ। ਸੋ ਜੇ ਤੁਸੀਂ ਆਜ਼ਾਦ ਹੋਣਾ ਹੈ ਤਾਂ ਉਹ ਜੇ ਤੁਹਾਨੂੰ ਇਹ ਸਾਰੀਆਂ ਗੱਲਾਂ ਸੰਕਲਪ ਨਹੀਂ ਸਾਫ਼, ਖਾਸ ਕਰਕੇ ਧਰਤੀ ਬਾਰੇ ਜਿਹੜੀ ਟੈਰੀਟਰੀ ਹੈ ਉਹ ਤੁਹਾਡੀ ਕਿਹੜੀ ਹੋਊ, ਤੁਸੀਂ ਕਿੱਥੇ ਆਪਦਾ ਰਾਜ ਸਥਾਪਿਤ ਕਰਨਾ ਚਾਹੁੰਦੇ ਹੋ, ਇਹ ਬਹੁਤ ਅਹਿਮ ਹੈ। ਜੇ ਇਹ 'ਤੇ ਕਨਫਿਊਜ਼ਨ ਹੈ, ਇਹ 'ਤੇ ਗੱਲ ਸਾਫ਼ ਨਹੀਂ, ਫਿਰ ਤੁਸੀਂ ਇਹ ਤਾਂ ਹਵਾ 'ਚ ਤਲਵਾਰਾਂ ਮਾਰਨ ਵਾਲੀ ਗੱਲ ਹੈ ਐਵੇਂ। ਸੋ ਜਿਹਦਾ ਮਤਲਬ ਸੀਰੀਅਸ ਨਹੀਂ, ਐਵੇਂ ਕਹਿਣ ਨੂੰ ਮਤਲਬ ਇਸ ਰਾਜ ਦੀਆਂ ਗੱਲਾਂ ਹੋ ਰਹੀਆਂ। ਜੇ ਰਾਜ ਦੀ ਗੱਲ ਆਊ ਤਾਂ ਉਹਦਾ ਤੁਹਾਨੂੰ ਇੱਕ ਕੰਕਰੀਟਾਈਜ਼ ਕਰਨਾ ਪਊ ਵੀ ਕਿੱਥੇ ਅਸੀਂ ਰਾਜ ਸਥਾਪਿਤ ਕਰਨਾ ਹੈ ਤੇ ਕਿਉਂ ਕਰਨਾ, ਸਾਡਾ ਦਾਅਵਾ ਕੀ ਹੈ। ਉਹ ਦਾਅਵਾ ਜਤਾਉਣਾ ਪਊ ਤੇ ਸਥਾਪਿਤ ਕਰਨਾ ਪਊ ਦੁਨੀਆ ਦੇ ਸਾਹਮਣੇ ਵੀ ਅਸੀਂ ਤਾਂ ਇੱਥੇ ਇਹ ਰਾਜ ਆਪਦਾ, ਇਹ ਸਾਡੀ ਧਰਤੀ ਜਿਹੜੀ ਹੈ, ਇਹ ਤੇ ਸਾਡਾ ਆਹ ਦਾਅਵਾ ਹੈ। ਸੋ ਇਹਨਾਂ ਗੱਲਾਂ ਦਾ ਕੀ ਸੰਬੰਧ ਹੁੰਦਾ? ਇਸ ਤਰ੍ਹਾਂ ਹੀ ਧਰਮ ਨਾਲ ਇਹਨੇ ਮਤਲਬ ਵੀ ਧਰਮ ਨਾਲ ਕੌਮ ਦਾ, ਮਤਲਬ ਇਹਨੇ ਤੱਤ ਇਹ ਕੱਢਿਆ ਵੀ ਧਰਮ ਤੇ ਕੌਮ ਜਿਹੜੇ ਆ ਨਾ, ਬਹੁਤ ਮਾਮਲਿਆਂ 'ਚ ਉਹਨੂੰ ਤੁਸੀਂ ਨਿਖੇੜ ਹੀ ਨਹੀਂ ਸਕਦੇ, ਇੰਨੇ ਲਿਪਟੇ ਹੋਏ ਨੇ ਆਪਸ ਵਿੱਚ ਹੀ, ਤੁਸੀਂ ਉਹ ਸੋਚ ਹੀ ਨਹੀਂ ਸਕਦੇ ਵੀ ਇਸ ਤੋਂ ਬਿਨਾਂ ਵੀ ਕੁਛ ਸੋਚਿਆ ਜਾ ਸਕਦਾ ਹੈ ਕਿਸੇ ਕੌਮ ਦਾ। ਸੋ ਇਹਨੂੰ ਈਦਰ ਔਰ ਵੇ ਨਾਲ ਵੀ ਜਾਂ ਧਰਮ ਜਾਂ ਕੌਮ, ਇੱਕ ਕੌਮ ਹੈ ਧਰਮ ਨਹੀਂ, ਜਾਂ ਧਰਮ ਹੈ ਕੌਮ ਨਹੀਂ। ਸੋ ਇਸ ਤਰ੍ਹਾਂ ਡਿਫਾਈਨ ਕਰਨਾ ਆਪਦੇ ਆਪ ਨੂੰ ਵੀ ਅਸੀਂ ਤਾਂ ਧਾਰਮਿਕ ਭਾਈਚਾਰਾ, ਅਸੀਂ ਕੌਮ ਨਹੀਂ, ਇਹਦੇ ਨਾਲ ਨਾ ਸਾਡਾ ਇਤਿਹਾਸ ਐਕਸਪਲੇਨ ਹੁੰਦਾ ਤੇ ਨਾ ਸਾਡੇ ਭਵਿੱਖ ਦੀ ਕੋਈ ਯੋਜਨਾ ਬਣ ਸਕਦੀ ਹੈ। ਸੋ ਇਸ ਨੇ ਇਤਿਹਾਸ ਨੂੰ ਵੀ ਮਤਲਬ ਉਹਦੀ ਵਿਆਖਿਆ ਕੀਤੀ ਹੈ ਕਿ ਮੁੱਢ ਤੋਂ ਹੀ, ਗੁਰੂਆਂ ਵੇਲੇ ਤੋਂ ਹੀ ਜਿਹੜਾ ਇੱਕ ਇਲਾਕਾ ਖਾਸ ਚੋਣਵਾਂ ਇਲਾਕਾ, ਉੱਥੇ ਸਰਗਰਮੀ ਹੋਈ ਹੈ ਤੇ ਉੱਥੇ ਹੀ ਸਾਡਾ ਦਾਅਵਾ ਹੈ ਰਾਜ ਕਰਨ ਦਾ, ਤੇ ਸਾਰੇ ਯਤਨ ਉੱਥੇ ਹੀ ਹੋਏ ਨੇ, ਸਾਰੀਆਂ ਸ਼ਹੀਦੀਆਂ ਉੱਧਰ ਨੂੰ ਹੋਈਆਂ। ਸੋ ਇਹਦੇ ਕਹਿਣ ਤੋਂ ਇਹ ਭਾਵ ਹੈ ਕਿ ਇਸ ਦੇ ਹਵਾਲੇ ਤੋਂ, ਕੌਮਵਾਦ ਦੇ ਹਵਾਲੇ ਤੋਂ ਬਿਨਾਂ ਤੁਸੀਂ ਕਿਸੇ ਵੀ ਲਹਿਰ ਨੂੰ ਤੇ ਕਿਸੇ ਵੀ ਰਾਜਸੀ ਘਟਨਾ ਨੂੰ ਸਮਝ ਹੀ ਨਹੀਂ ਸਕਦੇ। ਤੇ ਕੌਮਵਾਦ ਦੇ ਹਵਾਲੇ ਤੋਂ ਬਿਨਾਂ ਮੇਰਾ ਮੁਤਾਬਕ ਇਹ ਹੈ ਕਿ ਨਾ 1947 ਦਾ ਸਾਡਾ ਦੁਖਾਂਤ ਸਮਝ ਆ ਸਕਦਾ ਹੈ ਤੇ ਨਾ 1984 ਦਾ ਘੱਲੂਘਾਰਾ ਸਮਝ ਆ ਸਕਦਾ ਹੈ। ਕੌਮਵਾਦ ਦੇ ਹਵਾਲੇ ਤੋਂ ਬਿਨਾਂ ਨਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਜਿਹੜੀ ਵਿਲੱਖਣਤਾ ਤੇ ਉੱਚਤਾ ਹੈ ਉਹ ਸਮਝ ਆ ਸਕਦੀ ਹੈ।
ਤੇ ਇਸ ਕੌਮਵਾਦ ਦੇ ਸੰਕਲਪ ਤੋਂ ਬਿਨਾਂ ਅਕਾਲੀ ਪੋਲੀਟਿਕਸ ਦੀਆਂ ਕਮਜ਼ੋਰੀਆਂ ਤੇ ਥਿੜਕਣਾਂ ਤੇ ਭਟਕਣਾ ਤੇ ਗਦਾਰੀਆਂ ਉਹ ਵੀ ਨਹੀਂ ਸਮਝ ਆ ਸਕਦੀਆਂ। ਤੇ ਕੌਮਵਾਦ ਦੇ ਮਸਲੇ ਤੋਂ ਬਿਨਾਂ ਕਿਸੇ ਨੂੰ ਵੀ ਦੀਪ ਸਿੱਧੂ ਦਾ ਜਿਹੜਾ ਵਰਤਾਰਾ ਹੈ ਸਾਰਾ, ਉਹ ਕੀ ਸੀ, ਉਹਦੀਆਂ ਸਾਰੀਆਂ ਜਿਹੜੀਆਂ ਪਰਤਾਂ ਨੇ, ਬਰੀਕੀਆਂ ਨੇ, ਉਹ ਨਹੀਂ ਸਮਝ ਆ ਸਕਦੀਆਂ। ਤੇ ਕੌਮਵਾਦ ਦੇ ਸੰਕਲਪ ਤੋਂ ਬਿਨਾਂ ਅੰਮ੍ਰਿਤਪਾਲ ਸਿੰਘ ਦਾ ਜੋ ਇੱਕ ਉਭਾਰ ਪੈਦਾ ਆਪਾਂ ਦੇਖਿਆ ਪਿਛਲੇ ਸਾਲਾਂ ਦੇ ਵਿੱਚ, ਕਿਸੇ ਦੇ ਉਹਦੇ ਬਾਰੇ ਕੋਈ ਵੀ ਵਿਚਾਰ ਕਿਉਂ ਨਾ ਹੋਣ, ਉਹਦੇ ਬਾਰੇ ਤੁਸੀਂ ਉਹਦੀ ਵਿਰੋਧਤਾ ਵੀ ਕਰਨੀ ਹੈ, ਜੇ ਉਹਦੀ ਸਪੋਰਟ ਵੀ ਕਰਨੀ ਹੈ, ਤਾਂ ਤੁਹਾਨੂੰ ਕੌਮਵਾਦ ਦਾ ਇੱਕ ਉੱਥੋਂ ਖੜ੍ਹ ਕੇ ਕਰਨੀ ਪਊਗੀ। ਬੰਦੇ ਬੰਦਿਆਂ ਦੇ ਤੌਰ ਤੇ ਨਹੀਂ ਕੁਛ, ਇਹ ਜਦੋਂ ਡਿਸਕਸ ਹੁੰਦੇ ਨੇ ਕੌਮਾਂ ਦੇ ਮਾਮਲੇ, ਉਹ 'ਚ ਬੰਦੇ ਸੈਕੰਡਰੀ ਹੋ ਜਾਂਦੇ ਆ। ਸੋ ਇਸ ਕਰਕੇ ਇਸ ਮਸਲੇ ਬਾਰੇ ਸਪਸ਼ਟਤਾ ਨਾ ਹੋਣੀ, ਉਹਦੇ ਚੋਂ ਬੜੇ ਉਲਝਣਾਂ ਤੇ ਸਵਾਲ ਖੜ੍ਹੇ ਹੁੰਦੇ ਨੇ। ਸੋ ਇਸ ਕਿਤਾਬ ਦੀ ਭੂਮਿਕਾ ਡਾਕਟਰ ਜਸਵੀਰ ਸਿੰਘ ਨੇ ਲਿਖੀ ਹੈ। ਛੋਟੀ ਜਿਹੀ ਭੂਮਿਕਾ, ਬੜੀ ਗੁੰਦਮੀ, ਪਰ ਉਹਨੇ ਇੱਕ ਹਿਸਾਬ ਨਾਲ ਇਹ ਦਿਖਾਤਾ ਵੀ ਇਹ ਕਿਤਾਬ ਲਿਖਣ ਦੀ ਲੋੜ ਕਿਉਂ ਪਈ। ਜਿਵੇਂ ਮੈਂ ਪਹਿਲਾਂ ਹੀ ਕੀਤਾ, ਇਹ ਕੋਈ ਸ਼ੁਗਲ ਤਾਂ ਹੁੰਦਾ ਨਹੀਂ ਕਿਤਾਬ ਲਿਖਣਾ, ਕੋਈ ਸ਼ੌਕ ਤਾਂ ਹੁੰਦਾ ਨਹੀਂ ਵੀ ਚਲੋ ਪੂਰਾ ਕਰ ਲਿਆ। ਵੇਲੇ ਦੀ ਲੋੜ ਨੂੰ ਹੁੰਗਾਰਾ ਭਰਿਆ, ਬੜੀ ਸੀਰੀਅਸ ਜ਼ਿੰਮੇਵਾਰੀ ਨਾਲ ਤੇ ਡੂੰਘਾ ਉਤਰ ਕੇ। ਬਾਕੀ ਕਿਸੇ ਵੀ ਬੰਦੇ ਆਪਦੇ ਆਪਦੇ ਵਿਚਾਰ ਹੁੰਦੇ ਨੇ, ਲੱਖ ਲੋਕਾਂ ਦੇ ਵਖਰੇਵੇਂ ਹੋਣਗੇ ਤੇ ਹੋਣੇ ਵੀ ਚਾਹੀਦੇ ਨੇ ਤੇ ਉਹ 'ਤੇ ਬਹਿਸਾਂ ਚੱਲ ਸਕਦੀਆਂ ਨੇ। ਪਰ ਮੇਰਾ ਖਿਆਲ ਹੈ ਕਿ ਇੱਕ ਮੀਲ ਪੱਥਰ ਇਹ ਕਿਤਾਬ ਇਸ ਮਸਲੇ ਤੇ ਬਹਿਸ ਤੋਰਨ ਨੂੰ, ਤੇ ਇਹ ਮਸਲਾ ਇਹੋ ਜਿਹਾ ਜਿਹਨੇ ਸਾਡੇ ਸਾਰੇ ਸੰਘਰਸ਼ ਦਾ ਅੱਗੇ ਰਾਹ ਖੋਲ੍ਹਣਾ ਹੈ, ਸਪਸ਼ਟ ਕਰਨਾ ਹੈ ਕਿ ਅਸੀਂ ਕਾਹਦੇ ਲਈ ਲੜ ਰਹੇ ਹਾਂ, ਕਿਉਂ ਲੜ ਰਹੇ ਹਾਂ ਤੇ ਉਹ ਕਿਵੇਂ ਲੜਨਾ ਹੈ ਅਸੀਂ। ਇਹ ਸਾਰੀਆਂ ਗੱਲਾਂ ਦੇ ਇਹਦੇ ਚੋਂ ਜਵਾਬ ਮਿਲਣਗੇ, ਪਰ ਬਹੁਤ ਮਿਹਨਤ ਕਰਨੀ ਪਊ, ਡੂੰਘਾ ਉਤਰਨਾ ਪਊ। ਤੇ ਇੱਕ ਮੈਂ ਗੱਲ ਇੱਥੇ ਸਾਫ਼ ਕਰ ਦੇਣਾ ਕਿ ਇਹ ਆਮ ਪਾਠਕ ਵਾਸਤੇ ਕੋਈ ਪਾਪੂਲਰ ਬੁੱਕ ਨਹੀਂ, ਇੱਕ ਬੜੀ ਬੋਝਲ ਸਿਧਾਂਤਕ ਕਿਤਾਬ ਹੈ। ਹਾਲਾਂਕਿ ਲੇਖਕ ਦੀ ਭਾਸ਼ਾ ਬਹੁਤ ਸਰਲ ਬਣਾਈ ਹੈ, ਮੈਨੂੰ ਆਪ ਨੂੰ ਸਵਾਦ ਆਇਆ ਕਈ ਥਾਵਾਂ ਤੇ ਇੰਨੀ ਸੋਹਣੀ ਪੰਜਾਬੀ, ਠੇਠ ਪੰਜਾਬੀ ਇਹੋ ਜਿਹੇ ਵਰਤੇ ਨੇ ਉਹਨੇ। ਜਿਵੇਂ ਮੈਂ ਇੱਕ ਉਦਾਹਰਨ ਦਿੰਦਾ, ਜਿਵੇਂ ਜਦੋਂ ਇਹ ਸੀ ਵੀ ਕਿ ਕੌਮ ਦੀ ਪਰਿਭਾਸ਼ਾ ਕੀ ਹੈ, ਤੇ ਜਿਹਦੇ 'ਚ ਇਹਨੇ ਫਿਰ ਕਿਹਾ ਵੀ ਜਿਹੜੇ ਕਮਿਊਨਿਸਟ ਆ ਉਹਨਾਂ ਨੇ ਕਿਵੇਂ ਪਰਿਭਾਸ਼ਾ ਕੀਤੀ, ਸਟਾਲਿਨ ਨੇ ਕਿਵੇਂ ਪਰਿਭਾਸ਼ਾ ਕੀਤੀ। ਉਹ ਕਹਿੰਦਾ ਵੀ ਜਿਹੜੀ ਸਟਾਲਿਨ ਨੇ ਪਰਿਭਾਸ਼ਾ ਦਿੱਤੀ ਉਹ ਕਮਿਊਨਿਸਟਾਂ ਦੀ ਯਹੂਦੀਆਂ ਨੂੰ ਕੌਮ ਦੇ ਘੇਰੇ ਤੋਂ ਵੀ ਉਹਨੂੰ ਡਿਨਾਈ ਕਰਨਾ ਵੀ ਤੁਸੀਂ ਤਾਂ ਕੌਮ ਹੈ ਹੀ ਨਹੀਂ, ਉਹ ਅੜੀ ਕਾਰਨ ਦਿੱਤੀ। ਸੋ ਅੜੀ ਇਹ ਹੈ ਵੀ ਅਸੀਂ ਇਹਨਾਂ ਨੂੰ ਕੌਮ ਮੰਨਣਾ ਨਹੀਂ ਯਹੂਦੀਆਂ ਨੂੰ, ਜਿਵੇਂ ਇੱਥੋਂ ਦੇ ਕਾਮਰੇਡਾਂ ਦੀ, ਪੰਜਾਬ ਦਿਆਂ ਦੇ ਕਾਮਰੇਡਾਂ ਦੀ ਅੜੀ ਹੈ ਕਿ ਸਿੱਖਾਂ ਨੂੰ ਅਸੀਂ ਕੌਮ ਨਹੀਂ ਮੰਨਣਾ, ਇਹਨਾਂ ਨੂੰ ਇੱਕ ਧਾਰਮਿਕ ਭਾਈਚਾਰਾ ਮੰਨਣਾ।
ਤੇ ਜਿਹੜਾ ਬੰਦਾ ਸਿੱਖਾਂ ਨੂੰ ਕੌਮ ਨਹੀਂ ਮੰਨੂ, ਉਹ ਕਿਤੇ ਨਾ ਕਿਤੇ ਜਾ ਕੇ ਭਾਰਤੀ ਕੌਮਵਾਦ ਦਾ, ਭਾਰਤੀ ਰਾਸ਼ਟਰਵਾਦ ਦਾ ਪੈਰੋਕਾਰ ਕਿਸੇ ਨਾ ਕਿਸੇ ਰੂਪ 'ਚ ਜਾ ਕੇ ਬਣੂਗਾ ਅਲਟੀਮੇਟਲੀ, ਤੇ ਨਾ ਉਹ ਤੋਂ ਆਜ਼ਾਦੀ ਦੇ ਸੰਘਰਸ਼ ਤੇ ਅਡੋਲ ਅੱਗੇ ਵਧਿਆ ਜਾ ਸਕਦਾ। ਤੇ ਜਸਵੀਰ ਸਿੰਘ ਨੇ ਇਹ ਸਾਰੇ ਨੁਕਤੇ ਜਿਹੜੇ ਆ, ਜਸਵੀਰ ਸਿੰਘ ਡੈਨਮਾਰਕ 'ਚ ਰਹਿੰਦਾ, ਉਹਨੇ ਇੱਥੋਂ PhD ਕੀਤੀ ਹੈ ਪਹਿਲਾਂ, ਜਿਹੜੀਆਂ ਯੂਰਪ ਦੇ ਵਿੱਚ ਬਲਕਾਨ ਦੇ ਇਲਾਕੇ 'ਚ ਜਿੱਥੋਂ ਕਿੰਨੀਆਂ ਕੌਮਾਂ ਨਿਕਲੀਆਂ ਜਦੋਂ ਯੂਗੋਸਲਾਵੀਆ ਦਾ ਸਾਰਾ ਟੁੱਟਿਆ ਜਾਂ ਰੋਮਾਨੀਆ ਦਾ, ਉਹ ਸਾਰੀਆਂ ਉਸ ਵਰਤਾਰੇ, ਬੜਾ ਗੁੰਝਲਦਾਰ ਵਰਤਾਰਾ ਸੀ ਉਹ ਕੌਮਾਂ ਦਾ, ਉਹ 'ਤੇ PhD ਕੀਤੀ। ਤੇ ਪਰ ਉਹ PhD ਇਕੱਲੀ ਉਹ 'ਤੇ ਕਰਕੇ ਨਹੀਂ ਉਹ ਬੈਠ ਗਿਆ, ਉਹ ਹੁਣ ਤੱਕ ਲਗਾਤਾਰ ਇਸ ਮਸਲੇ 'ਤੇ ਉਹ ਲਗਾਤਾਰ ਪੜ੍ਹਿਆ, ਉਹ ਬਹੁਤ ਮਿਹਨਤ ਕੀਤੀ ਹੈ। ਤੇ ਇਸ 'ਚੋਂ ਹੀ ਉਹਨੇ ਇੱਕ ਹਿਸਾਬ ਨਾਲ ਇਹ ਜਿਹੜੀ ਕਿਤਾਬ ਹੈ, ਮੈਂ ਕਹਿ ਸਕਦਾ ਕਿ ਇਹ ਅਵਤਾਰ ਸਿੰਘ ਤੇ ਜਸਵੀਰ ਸਿੰਘ ਦਾ ਇੱਕ ਜੁਆਇੰਟ, ਇੱਕ ਸਾਂਝਾ ਹੀ ਉੱਦਮ ਹੈ। ਦੋਵੇਂ ਤਕਰੀਬਨ ਇੱਕੋ ਵੇਵਲੈਂਥ 'ਤੇ ਨੇ ਤੇ ਰਲ ਮਿਲ ਕੇ ਉਹ ਬਹਿਸਾਂ ਵੀ ਕਰਦੇ ਨੇ, ਆਪਸ ਵਿੱਚ ਵਿਚਾਰ ਵੀ ਕਰਦੇ ਨੇ ਤੇ ਇੱਕ ਦੂਜੇ ਨਾਲ ਪੜ੍ਹਿਆ ਹੋਇਆ ਸਾਂਝਾ ਵੀ ਕਰਦੇ ਨੇ। ਸੋ ਮੈਂ ਆਉਣ ਵਾਲੇ ਦਿਨਾਂ 'ਚ ਇਹਦੇ ਜਿਹੜੇ ਮਸਲੇ ਆ, ਸਮਝ ਲਓ ਵੀ ਕੌਮ ਕੀ ਹੁੰਦੀ ਹੈ, ਉਹਦਾ ਧਰਮ ਨਾਲ ਕੀ ਸੰਬੰਧ ਹੈ, ਉਹਦਾ ਧਰਤੀ ਨਾਲ ਕੀ ਸੰਬੰਧ ਹੈ, ਤੇ ਇਹ ਗੱਲਾਂ ਫਿਰ ਸਾਡੇ ਸੰਘਰਸ਼ ਨੂੰ ਕਿੱਥੇ ਕਿੱਥੇ ਨੇ ਪਿਛਲੇ ਸਮੇਂ 'ਚ ਅਫੈਕਟ ਕੀਤਾ ਤੇ ਹੁਣ ਕਿਵੇਂ ਕਰ ਰਹੀਆਂ ਤੇ ਭਵਿੱਖ 'ਚ ਉਹਨਾਂ ਦੀ ਅਹਿਮੀਅਤ ਕੀ ਹੈ। ਫਿਰ ਉਹਦੇ ਵਿੱਚ ਜਿਹੜੇ ਧਾਰਮਿਕ ਹਸਤੀਆਂ, ਧਰਮ ਦਾ ਕੀ ਸੰਬੰਧ ਹੈ, ਧਾਰਮਿਕ ਹਸਤੀਆਂ ਦਾ ਕੀ ਸੰਬੰਧ ਹੈ, ਵੀ ਜਦੋਂ ਕੋਈ ਧਾਰਮਿਕ ਹਸਤੀ ਕੌਮੀ ਸੰਘਰਸ਼ ਦੀ ਅਗਵਾਈ ਸੰਭਾਲਦੀ ਹੈ, ਉਹ ਫਿਰ ਫਰਕ ਕੀ ਪਾ ਦਿੰਦੀ ਹੈ। ਇਹ ਆਪਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਹਵਾਲੇ ਨਾਲ, ਈਰਾਨ ਦੇ ਵਿੱਚ ਖੁਮੇਨੀ ਦੇ ਹਵਾਲੇ ਨਾਲ, ਬੰਗਲਾਦੇਸ਼ 'ਚ ਮੌਲਾਨਾ ਭਾਸ਼ਾਨੀ ਦੇ ਹਵਾਲੇ ਨਾਲ, ਤੇ ਜਾਂ ਜਿਹੜਾ ਬਹੁਤ ਹੀ ਸਿੱਕੇਬੰਦ ਇੱਕ ਹਵਾਲਾ ਦੁਨੀਆ ਦੇ ਵਿੱਚ ਲੀਬੀਆ 'ਚ ਉਮਰ ਮੁਖਤਾਰ, ਜਿਹਤੇ ਮੂਵੀ ਵੀ ਬਣੀ ਹੋਈ ਹੈ ਤੇ ਜਿਹਨੇ ਨਹੀਂ ਦੇਖੀ ਉਹ ਜ਼ਰੂਰ ਦੇਖੋ, YouTube ਤੇ ਪਈ ਹੈ, ਉਮਰ ਮੁਖਤਿਆਰ, OMAR ਮੁਖਤਿਆਰ ਲੀਬੀਆ ਪਾ ਕੇ ਉਹ ਤੁਹਾਨੂੰ ਮੂਵੀ ਮਿਲ ਜੂਗੀ। ਵੀ ਜਦੋਂ ਇੱਕ ਕੋਈ ਧਾਰਮਿਕ ਰਹਿਬਰ ਆ ਕੇ ਅਗਵਾਈ ਸੰਭਾਲਦਾ ਕੌਮ ਦੀ ਆਜ਼ਾਦੀ ਦੀ ਜਾਂ ਕੌਮ ਦੀ ਜਾਂ ਕੌਮੀ ਸੰਘਰਸ਼ ਦੀ, ਉਹਦੇ ਨਾਲ ਫਰਕ ਕੀ ਪੈਂਦਾ। ਆਪਾਂ ਇਹ ਸਾਰੇ ਹਵਾਲੇ ਜਿਹੜੇ ਸਾਡੇ ਨਾਲ ਸਿੱਧੇ ਸੰਬੰਧਿਤ ਹੈ, ਆਉਣ ਵਾਲੇ ਸਮੇਂ 'ਚ, ਅੱਜ ਮੈਂ ਕੁਛ ਨਹੀਂ ਕਹਿ ਸਕਦਾ, ਇਹ 'ਤੇ 4 ਵੀਡੀਓ ਬਣਨਗੀਆਂ ਜਾਂ 10 ਬਣਨਗੀਆਂ, ਪਰ ਆਪਾਂ ਇਹਨੂੰ ਲਗਾਤਾਰ ਇਹ 'ਤੇ ਚਰਚਾ ਕਰਾਂਗੇ। ਜਿਹੜਾ ਬੰਦਾ ਵੀ ਇਹਨੂੰ ਪੜ੍ਹਨਾ ਚਾਹੁੰਦਾ ਹੈ ਕਿਤਾਬ ਨੂੰ, ਪਰ ਮੈਂ ਇੱਕ ਗੱਲ ਫੇਰ ਕਹਿਣਾ ਵੀ ਐਵੇਂ ਉਂਝ ਹੀ ਇਹ ਸ਼ੌਕ ਵਜੋਂ ਪੜ੍ਹਨ ਵਾਲੀ ਕਿਤਾਬ ਨਹੀਂ, ਜਿਹਦਾ ਸਿਧਾਂਤਕ ਰੁਚੀ ਹੈ ਜਿਹਦੀ, ਉਹਨੂੰ ਨਿੱਠ ਕੇ ਪੜ੍ਹਨਾ ਪਊ, ਕਿਉਂਕਿ ਅਵਤਾਰ ਸਿੰਘ ਨੇ ਪਿਛਲੀਆਂ 2-2.5 ਸਦੀਆਂ ਦੇ ਵਿੱਚ ਜਿੰਨੇ ਵੀ ਚਿੰਤਕ ਹੋਏ ਦੁਨੀਆ 'ਚ, ਉਹਨਾਂ ਸਾਰਿਆਂ ਦੇ ਲੰਮੇ ਹਵਾਲੇ ਦੇ ਕੇ ਗੱਲ ਨੂੰ ਸਾਫ਼ ਕੀਤਾ ਹੈ। ਤੇ ਉਹ ਕਈ ਵਾਰ ਆਮ ਪਾਠਕ ਨੂੰ ਹਵਾਲੇ ਉਹ ਬੇਲੋੜਾ ਦੁਹਰਾਅ ਲੱਗ ਸਕਦਾ ਹੈ ਆਮ ਪਾਠਕ ਨੂੰ, ਪਰ ਜਿਹਨੇ ਇਹ ਮਸਲੇ ਤੇ ਖੋਜ ਕਰਨੀ ਹੈ ਤੇ ਸਪਸ਼ਟਤਾ ਗ੍ਰਹਿਣ ਕਰਨੀ ਹੈ ਤੇ ਇਹ ਤੇ ਹੋਰ ਅੱਗੇ ਜਾਣਾ, ਉਹਦੇ ਵਾਸਤੇ ਉਹ ਜ਼ਰੂਰੀ ਹੈ। ਸੋ ਇੱਕ ਹਿਸਾਬ ਨਾਲ ਇਹ ਪਾਠ ਪੁਸਤਕ ਵੀ ਇਹਨੂੰ ਕਿਹਾ ਜਾ ਸਕਦਾ, ਇਸ ਮਸਲੇ ਤੇ ਇਹ ਇੱਕ ਟੈਕਸਟ ਬੁੱਕ ਵੀ ਬਣੀ ਹੈ। ਤੁਹਾਨੂੰ ਇਹ ਸਾਰਾ ਕੁਝ ਇਹਦੇ ਵਿੱਚੋਂ ਜਦੋਂ ਝਾਤੀ ਮਾਰੋਗੇ ਤਾਂ ਆਪੇ ਪਤਾ ਲੱਗ ਜਾਊਗਾ। ਵੈਸੇ ਮੈਂ ਇਹ ਤੇ ਇੱਕ ਹਿਸਾਬ ਨਾਲ ਮੇਰੀਆਂ ਵੀਡੀਓਜ਼ ਟੀਕਾ ਹੀ, ਆਪਾਂ ਇਹ ਕਿਤਾਬ ਦਾ ਟੀਕਾ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇੰਨੀਆਂ ਅੱਜ ਹਾਲ ਦੀ ਘੜੀ ਇੰਨੀਆਂ ਕੁ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਇਹ ਕੰਮ ਆਪਾਂ ਜਾਰੀ ਰੱਖਾਂਗੇ। ਇਸ ਵਾਅਦੇ ਨਾਲ ਹੁਣ ਵਿਦਾ ਹੁੰਦੇ ਹਾਂ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।